ਦੁਆਬੇ ਦੀ ਧਰਤੀ ਵਾਲਿਓ, ਖਾਲਿਸਤਾਨੀਆਂ ਨੂੰ ਤੁਸੀਂ, ਮੈਂ ਕਹਿੰਦਾ ਦੁਆਬੇ ਵਾਲਿਓ, ਸਾਡੇ ਵਿੱਚੋਂ ਖਾਲਿਸਤਾਨ ਕੱਢਿਆ ਗਿਆ ਕੈਨੇਡਾ ਦੀ ਧਰਤੀ ਤੇ। ਮੋਦੀ ਹਕੂਮਤ ਦੀਆਂ ਏਜੰਸੀਆਂ ਨੇ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਮਾਰ ਕੇ ਸ਼ਹੀਦ ਕਰਵਾ ਕੇ ਇਹ ਵਹਿਮ ਕੀਤਾ ਸੀ ਕਿ ਖਾਲਿਸਤਾਨ ਦੀ ਗੱਲ ਮੁੱਕ ਗਈ ਆ। ਅਸੀਂ ਐਲਾਨੀਆ ਕਹਿੰਦੇ, ਹੱਥ ਖੜੇ ਕਰੋ ਕਿ ਅਸੀਂ ਖਾਲਿਸਤਾਨੀ ਆ। ਅਸੀਂ ਕਿਸੇ ਬੰਦੇ ਦੇ ਕਹਿਣ ਤੇ ਨਹੀਂ ਕਹਿੰਦੇ, ਸਾਨੂੰ ਗੁਰੂ ਨੇ ਕਿਹਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਚਾਹੇ ਖੋਜ ਸ਼ਬਦ ਮੈਂ ਲਹੇ, ਰਾਜ ਕਰੇਗਾ, ਰਾਜ ਕਰੇਗਾ। ਆਕੀ ਰਹੇ ਨਾ ਖੁਆਰ ਹੋਏ ਸਭ ਮਿਲेंगे। ਆ ਜਿਹੜੇ ਮੇਰੇ ਵੀਰ ਖੁਆਰ ਹੋਏ ਆ, ਉਹਦਿਆਂ ਦੇ ਲਾਲਚ ਚ ਇਹ ਵੀ ਆਉਣਗੇ ਖਾਲਸਾ ਰਾਜ ਚ। ਪੀਪੀਐਸ, ਆਈਪੀਐਸ ਆਉਣਾ ਪੈਣਾ। ਬਹੁਤ ਬੇਇੱਜ਼ਤੀ ਹੁੰਦੀ ਆ ਤੁਹਾਡੀ ਮੇਰੇ ਅਫਸਰ ਵੀਰੋ, ਬਹੁਤ ਦੁਰਦਸ਼ਾ ਹੁੰਦੀ ਹੈ। ਤੁਹਾਡੀਆਂ ਬੱਚੀਆਂ ਸੇਫ ਨਹੀਂ ਗੀਆਂ ਇਸ ਹਿੰਦੁਸਤਾਨ 'ਚ, ਤੁਹਾਡੀਆਂ ਮਾਵਾਂ ਸੇਫ ਨਹੀਂ ਗੀਆਂ। ਸਾਡੀਆਂ ਮਾਵਾਂ ਦੀਆਂ ਤੇ ਵਾਲੀਆਂ ਹੀ ਲਾਹ ਕੇ ਲੈ ਜਾਂਦੇ ਨੇ ਸ਼ਰੇਆਮ। ਇਸ ਹਿੰਦੂ ਰਾਜ ਵਿੱਚ, ਹਿੰਦੁਸਤਾਨ ਦੇ ਰਾਜ ਵਿੱਚ ਸਾਡੇ ਬੱਚੇ ਸੇਫ ਨਹੀਂ ਹਨ, ਸਾਡੀਆਂ ਜਾਤਾਂ ਸੇਫ ਨਹੀਂ ਹਨ। ਅਸੀਂ ਉਹਨਾਂ ਦੀ ਅੰਸ਼ ਵੰਸ਼ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਜਿਹਦੇ ਰਾਜ ਵਿੱਚੋਂ ਕੁੱਤੇ ਦੇ ਗਲ ਚੋਂ ਕੋਈ ਕੈਂਠਾ ਨਹੀਂ ਸੀ ਲਾਹ ਸਕਦਾ। ਸਾਡੇ ਸ਼ੇਰੇ ਪੰਜਾਬ ਮਹਾਰਾਜਾ ਦਲੀਪ ਸਿੰਘ ਨਾਲ ਧੋਖਾ ਕੀਤਾ, ਸੰਧੀ ਦੇ ਤਹਿਤ ਸਾਡੇ ਕੋਲੋਂ ਰਾਜ ਖਾਲਸਾ ਰਾਜ ਖੋਇਆ ਗਿਆ। ਅਸੀਂ ਉਹਦੀ ਤੜਫ ਲੈ ਕੇ ਜਿਉਨੇ ਆ, ਪਰ ਸਾਨੂੰ ਕਰਨਾ ਕੀ ਪਏਗਾ? ਮੈਂ ਵੀ ਜ਼ੋਰ ਲਾ ਲਿਆ, ਸਾਰਿਆਂ ਨੇ ਲਾ ਲਿਆ, ਕਰਨਾ ਕੀ ਪਏਗਾ? ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਨੂੰ ਮੰਨਣਾ ਪਏਗਾ, ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਣੀ ਪਏਗੀ। ਕਿਹੜੀ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਇਹ ਖਾਲਿਸਤਾਨੀ ਚਾਹੀਦੇ ਆ, ਕੱਲੇ ਜ਼ਹਿਰੀ ਨਹੀਂ ਚਾਹੀਦੇ। ਫਨੀਅਰ ਸੱਪ 'ਚ ਜ਼ਹਿਰ ਬਹੁਤ ਹੁੰਦੀ ਆ, ਪਰ ਕੰਮ ਨਹੀਂ ਆਉਂਦੀ, ਮਾਰ ਦਿੰਦਾ ਹੈ। ਕੱਲੀ ਫੂੰ ਫੂੰ ਕੰਮ ਨਹੀਂ ਆਊਗੀ। ਗੁਰੂ ਨੇ ਸਿੱਖੀ ਖੰਡਿਓਂ ਤਿੱਖੀ ਬਣਾਈ, ਪੰਜ ਪਿਆਰਿਆਂ ਦੀ ਚੋਣ ਕੀਤੀ, ਖੰਡੇ ਬਾਟੇ ਦੀ ਪਾਹੁਲ ਦਿੱਤੀ। ਕਿਉਂ, ਕਿੱਥੇ ਦਿੱਤੀ? ਪੰਜਾਬ ਦੀ ਧਰਤੀ ਤੇ। ਅੱਜ ਮੇਰਾ ਨੌਜਵਾਨ ਬੱਚਾ ਵੀਰ ਬਾਗੀ ਹੋ ਗਿਆ। ਉਹ ਕਹਿੰਦਾ ਭਿੰਡਰਾਂ ਵਾਲਿਆਂ ਦੀ ਫੋਟੋ ਤਾਂ ਡੋਲੇ ਤੇ ਚਾਹੀਦੀ ਆ, ਪਰ ਜਪਜੀ ਸਾਹਿਬ ਨਹੀਂ ਚਾਹੀਦਾ।
ਮੈਨੂੰ ਨਿੱਜਰ ਸਾਹਿਬ ਦੀ ਫੋਟੋ ਕਹਿੰਦਾ ਚਾਹੀਦੀ ਆ, ਪਰ ਮੈਨੂੰ ਜਾਪ ਸਾਹਿਬ ਨਹੀਂ ਚਾਹੀਦਾ। ਮੈਨੂੰ ਅਵਤਾਰ ਸਿੰਘ ਖੰਡਾ ਤੇ ਚਾਹੀਦਾ, ਮੈਨੂੰ ਸਵਈਏ ਨਹੀਂ ਚਾਹੀਦੇ। ਮੈਨੂੰ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੇ ਚਾਹੀਦਾ, ਮੈਨੂੰ ਚੌਪਈ ਨਹੀਂ ਚਾਹੀਦੀ। ਮੈਨੂੰ ਜੁਗਰਾਜ ਸਿੰਘ ਤੂਫਾਨ ਚਾਹੀਦਾ, ਪਰ ਆਨੰਦ ਸਾਹਿਬ ਨਾਲ ਮੇਰਾ ਕੋਈ ਲੈਣ ਦੇਣਾ ਨਹੀਂ। ਇਦਾਂ ਗੱਲ ਨਹੀਂ ਜੋ ਬਣਨੀ। ਉਹ ਗੁਰੂ ਨੇ ਕਿਹਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਹੁਣ ਸ਼ਾਮ ਦੀਆਂ ਵੀ ਕਰ ਲਈਏ। ਮਨੀ ਸਿੰਘ ਵੀ ਬਣਨ ਨੂੰ ਜੀ ਕਰਦਾ, ਅਕਾਲੀ ਫੂਲਾ ਸਿੰਘ ਬਣਨ ਨੂੰ ਜੀ ਕਰਦਾ, ਰਹਿ ਰਸ ਹੈ ਹੀ ਨਹੀਂ, ਸੋਹਲਾ ਹੈ ਹੀ ਨਹੀਂ। ਬਾਣੀ ਬਾਣਾ ਦੋਨਾਂ ਦਾ ਸੁਮੇਲ ਆ। ਜਿੱਦਣ ਅਸੀਂ ਗੁਰੂ ਵਾਲੇ ਬਣ ਗਏ, ਬਾਣੀ ਪੜ੍ਹਨ ਲੱਗ ਪਏ, ਅੰਮ੍ਰਿਤ ਛਕ ਲਿਆ, ਖੰਡੇ ਬਾਟੇ ਦੀ ਪੌਲ ਲੈ ਲਈ, ਰਹਿਤ ਰੱਖ ਲਈ, ਅਸੀਂ ਖਾਲਿਸਤਾਨੀ ਆ ਯਾਰ। ਸਾਨੂੰ ਕੌਣ ਕਹਿ ਦੂਗਾ ਕਿ ਅਸੀਂ ਹਿੰਦੁਸਤਾਨੀ ਆ? ਅਸੀਂ ਖਾਲਿਸਤਾਨੀ ਆ। ਅਸੀਂ ਇਹ ਪ੍ਰਣ ਕਰਨਾ ਕਿ ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਮਤਲਬ ਉਹ ਨਹੀਂ ਬਣਨਾ ਕਿਹੜੇ ਅੰਦਰੋਂ ਝੂਠੇ, ਪੈਜ ਬਾਹਰ, ਦੁਨੀਆ ਅੰਦਰ ਫੈਲ, ਅੱਠ ਸੱਠ ਤੀਰਥ ਜੇ ਨਹਾਵੈ ਉਤਰੇ ਨਹੀਂ ਮੈਲ। ਕਈ ਮੇਰੇ ਵਰਗੇ ਇੱਥੇ ਚੋਲੇ ਪਾ ਕੇ ਤੁਰੇ ਫਿਰਦੇ ਨੇ ਤੇ ਬੀਜੇਪੀ ਦੀ ਗੱਡੀ ਵੀ ਘੁੱਟ ਕੇ ਫੜੀ ਫਿਰਦੇ ਨੇ। ਹੁਣ ਤੁਸੀਂ ਦੱਸੋ, ਜਿਹੜੇ ਬੰਦੇ ਨਿੱਜਰ ਨੂੰ ਸ਼ਹੀਦ ਕਰਨ ਵਾਲਿਆਂ ਦੀ ਬੱਸ 'ਚ ਪੈਣ ਨੂੰ ਕਾਹਲੇ ਹੋਏ ਬੈਠੇ ਆ, ਉਹ ਖਾਲਿਸਤਾਨੀ ਚਾਹੀਦੇ ਆ? ਨਹੀਂ ਚਾਹੀਦੇ ਨਾ। ਸਾਨੂੰ ਪਛਾਣਨਾ ਪੈਣਾ ਆਪਣਾ ਆਪ। ਕਈ ਇੱਥੇ ਵਿਚਾਰੇ ਵਿਚਾਰੇ ਹੈਪੀ ਵਰਗੇ ਵੀ ਤੁਰੇ ਫਿਰਦੇ ਆ, ਕਈ ਤੁਰੇ ਫਿਰਦੇ ਆ, ਬਹੁਤ ਜ਼ੋਰ ਲਾਈ ਜਾਂਦੇ ਆ। ਜਿਨ ਮਨ ਹੋਰ ਮੁਖ ਹੋਰ ਸੇ ਗਾਂਢੇ ਕੱਚਿਆਂ। ਜਿਨ੍ਹਾਂ ਦੇ ਮਨ ਹੋਰ ਆ, ਮੁਖ ਹੋਰ ਆ, ਉਹਨਾਂ ਦਾ ਕਦੇ ਵੀ ਭਲਾ ਨਾ ਅੱਜ ਨਾ ਕੱਲ੍ਹ। ਇੱਕ ਵਾਰੀ ਫੇਰ ਤੋਂ ਸਾਰਿਆਂ ਦਾ ਧੰਨਵਾਦ। ਗ੍ਰੰਥੀ ਸਿੰਘ ਜੀ ਆਹਲੀ ਤੋਂ ਆਏ, ਇਹਨਾਂ ਦਾ ਧੰਨਵਾਦ। ਹਰਪਾਲ ਸਿੰਘ ਮਖੂ ਹੁਣੀ, ਮੇਰਾ ਖਿਆਲ ਕਹਿ ਲਿਆ ਮੈਂ। ਸਰਬਜੀਤ ਸਿੰਘ ਖਾਲਸੇ ਹੁਣੀ, ਇਹ ਵੀ ਕਹਿ ਲਿਆ। ਇਹ ਵੀਰ ਬਠਿੰਡੇ ਤੋਂ ਰਾਤ ਆਏ ਹੋਏ ਨੇ, ਕਹਿ ਲਿਆ। ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ, ਸੱਚੇ ਪਾਤਸ਼ਾਹ ਕਿਰਪਾ ਕਰੀਂ, ਹਾਜ਼ਰੀ ਦਰ ਪ੍ਰਵਾਨ ਕਰ ਲਿਓ ਸਾਡੀ ਗਰੀਬਾਂ ਦੀ। ਤੇ ਜਿਹੜੇ ਨਹੀਂ ਆਏ, ਬਿਮਾਰ ਹੋ ਗਏ, ਅਰਦਾਸ ਕਰਿਓ ਸੱਚੇ ਪਾਤਸ਼ਾਹ ਉਹ ਠੀਕ ਹੋ ਜਾਣ ਤੇ ਕਿਤੇ ਉਹਨਾਂ ਨੂੰ ਨਿੱਜਰ ਤੇ ਪ੍ਰੋਗਰਾਮ ਤੇ ਆਉਣ ਤੇ ਬਿਮਾਰੀ ਨਾ ਪੈਂਦੀ ਹੋਵੇ। ਇਹ ਵੀ ਅਰਦਾਸ ਕਰਿਓ। ਇਦਾਂ ਦੀ ਵੀ ਬਿਮਾਰੀ ਹੈਗੀ ਆ ਵੀ ਜਿਹੜੀ ਕੱਲੀ ਨਿੱਜਰ ਵਾਲੇ ਪ੍ਰੋਗਰਾਮ ਤੇ ਪੈਣੀ ਆ, ਹੋਰ ਪ੍ਰੋਗਰਾਮਾਂ ਤੇ ਨਹੀਂ ਪੈਂਦੀ ਹੁੰਦੀ। ਤੋ ਸੱਚੇ ਪਾਤਸ਼ਾਹ ਜਿਹੜੇ ਮਚਲੇ ਬਿਮਾਰ ਹੋਏ ਆ, ਉਹਨਾਂ ਦਾ ਇਲਾਜ ਤੂੰ ਕਰ ਦੇਈਂ।
ਤੇ ਜੇ ਸੱਚੀ ਮੁੱਚੀ ਬਿਮਾਰ ਹੋਏ ਆ ਤੇ ਅਰਦਾਸ ਕਰਦੇ ਠੀਕ ਹੋ ਜਾਣ। ਮਹਾਰਾਜ ਕਿਰਪਾ ਕਰੇ। ਅੰਤ ਵਿੱਚ ਫੇਰ ਤੋਂ ਮੇਰਾ ਵੀਰ ਸ਼ਰਨਜੀਤ, ਸਾਰੇ ਜਿੰਨੇ ਵੀਰ ਰੁਪਿੰਦਰ ਪੰਜਗਰਾਈ, ਇਹ ਸਾਰੀ ਟੀਮ ਨੂੰ ਬੇਨਤੀ ਆ ਵੀ 2 ਮਿੰਟ ਰਣਜੀਤ ਸਿੰਘ ਉਹਨਾਂ ਨੇ ਹਾਜ਼ਰੀ ਲਵਾਉਣੀ ਆ। ਸਾਰੇ ਆ ਜਾਓ, ਸਾਰੇ ਸਨਮਾਨ ਕਰਨੇ ਨੇ। ਗੁਰਪ੍ਰੀਤ ਸਿੰਘ ਹਰੀਨੌ ਦੇ ਫਾਦਰ ਸਾਹਿਬ ਆਏ ਨੇ, ਸਾਡਾ ਵੀਰ ਸਾਡੇ ਕੋਲ ਖੋਹ ਲਿਆ। ਕਈ ਕਹਿੰਦੇ ਏਕਤਾ ਕਰ ਲਓ, ਮੈਂ ਨਹੀਂ ਕਰਦਾ ਏਕਤਾ ਉਕਤਾ ਉਹਨਾਂ ਲੋਕਾਂ ਨਾਲ ਜਿਨ੍ਹਾਂ ਨੇ ਸਾਡਾ ਬੰਦਾ ਮਾਰਿਆ। ਸਪਸ਼ਟ ਹੈ, ਅਸੀਂ ਨਹੀਂ ਕਰਦੇ ਬਈ। ਭਰਾ ਮਰਵਾ ਕੇ, ਪੁੱਤ ਮਰਵਾ ਕੇ ਏਕਤਾ ਨਹੀਂ ਹੁੰਦੀਆਂ ਹੁੰਦੀਆਂ। ਸੱਥਰ ਤੇ ਬੈਠਿਆਂ ਨਾਲ ਏਕਤਾ ਨਹੀਂ ਕੀਤੀ ਜਾਂਦੀ। ਜਿਨ੍ਹਾਂ ਨੇ ਸੱਥਰ ਵਸਾਏ ਸਾਡੇ ਘਰਾਂ 'ਚ, ਉਹਨਾਂ ਨਾਲ ਏਕਤਾ ਨਾਮੁਮਕਿਨ ਆ। ਲੱਗੀ ਨਾਲੋਂ ਟੁੱਟੀ ਚੰਗੀ, ਬੇਕਦਰਾਂ ਦੀ ਯਾਰੀ, ਚੰਗਾ ਹੋਇਆ ਲੜ ਛੇਤੀ ਛੁੱਟਿਆ, ਕਿਤੇ ਉਮਰ ਨਹੀਂ ਬੀਤ ਗਈ ਸਾਰੀ। ਉਹਨਾਂ ਨਾਲ ਏਕਤਾ ਨਹੀਂ ਹੋ ਸਕਦੀ।